ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਸਭਰਾ, ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਹੈ ਦੋਸਤੋ। ਮਾਝੇ ਦਾ ਪਿੰਡ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਾਹਿਬ ਕੋਲ ਆਏ ਆ ਦੋਸਤੋ, ਡਾਕਟਰ ਸਾਹਿਬ ਕੋਲ ਆਏ ਆ, ਠੀਕ ਆ ਜੀ। ਤੇ ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਆ, ਕੋਈ ਪੰਜ ਚਾਰ ਨਗ, ਪੰਜ ਸੱਤ ਨਗ, ਠੀਕ ਆ ਜੀ, ਰੂਟੀਨ ਦੇ ਵਿੱਚ ਹੁੰਦੇ ਆ। ਬਟ ਅੱਜ ਜਿਹੜੇ ਦੋਸਤੋ ਨਗ ਆਪਾਂ ਤੁਹਾਨੂੰ ਦੋ ਦਿਖਾਉਣੇ ਆ। ਇੱਕ ਵੈੜ ਬਿਲਕੁਲ ਤਾਜ਼ੀ ਸੂਈ ਸਵਾਈ ਆ, ਬੌਲੇ ਤੇ ਚੱਲਣ ਡਈ ਆ। ਇੱਕ ਵੈੜ ਤੁਹਾਨੂੰ ਦਿਖਾਵਾਂਗੇ, ਬਹੁਤ ਖੂਬਸੂਰਤ, ਚੰਗੇ ਥਣ ਭਾਂਡੇ ਦੀ ਆ, ਚੰਗੇ ਥਣ ਲੇਵੇ ਦੀ ਆ। ਇਸ ਵੈੜ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਵੀਰ ਸਾਹਿਬ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ। ਤੇ ਖਾਸ ਪਹੁੰਚ ਤੁਸੀਂ ਪਿੰਡ ਸਭਰਾ ਕਰਨੀ ਹੈ, ਠੀਕ ਹੈ ਜੀ। ਬੁਰਜ ਡੇਅਰੀ ਫਾਰਮ ਤੇ ਪਹੁੰਚੇ ਅੱਜ। ਤਰੀਕ ਦੋਸਤੋ 15 ਅਪ੍ਰੈਲ, ਸਮਾਂ ਕੋਈ ਮਾਰਨਿੰਗ ਦੇ 9:30 ਪੌਣੇ 10 ਕੁ ਵਜੇ ਦਾ। ਇੱਕ ਨਗ ਗੱਭਣ ਆ ਤੇ ਇੱਕ ਸੂਈ ਸਵਾਈ ਵੈੜ ਆ, ਠੀਕ ਆ ਜੀ। ਸੋ ਵੀਡੀਓ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੀ ਤੁਹਾਨੂੰ ਮਿਲ ਸਕੇ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਕਰ ਦਿਆ ਕਰੋ ਤਾਂ ਜੋ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਆਪਣੀ ਇਹ ਵੀਡੀਓ ਪਹੁੰਚ ਸਕੇ। ਬਾਕੀ ਆਓ, ਜਿਹੜਾ ਪਸ਼ੂ ਸੂਇਆ ਸਵਾਇਆ ਦੋਸਤੋ, ਕੋਈ ਦੋ ਟਾਈਮ ਚੋ ਕੇ ਆਪਣੀ ਤਸੱਲੀ ਜਿਹੜੀ ਆ ਉਹ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ। ਤੇ ਗੱਭਣ ਪਸ਼ੂ ਆਪਣਾ ਭਰਾ ਕੇ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਜਿਹੜੀ ਆ ਉਹ ਵੀ ਜ਼ਰੂਰ ਯਕੀਨੀ ਬਣਾ ਲਿਆ ਕਰੋ। ਲੈਂਦੇ ਆ ਪੂਰੀ ਡਿਟੇਲ, ਪੂਰੀ ਇਨਫੋਰਮੇਸ਼ਨ। ਸਭ ਤੋਂ ਪਹਿਲਾਂ ਵੀਰ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਸਾਹਿਬ ਵੀਰੇ ਠੀਕ ਠਾਕ?
ਹਾਂ ਹਾਂ, ਵਧੀਆ ਸੰਧੂ ਸਾਹਿਬ, ਕਿਰਪਾ ਜੀ ਤੁਹਾਡੀ।
ਚਲੋ ਬਹੁਤ ਵਧੀਆ।
ਹਾਂਜੀ।
ਅੱਛਾ ਸਾਹਿਬ, ਰੂਟੀਨ ਦੇ ਵਿੱਚ ਮਾਲ ਇਸੇ ਤਰ੍ਹਾਂ ਤੁਰਿਆ ਆਉਂਦਾ ਫਿਰ?
ਹਾਂਜੀ ਹਾਂਜੀ ਸੰਧੂ ਸਾਹਿਬ, ਤੁਹਾਨੂੰ ਪਰਸੋਂ ਵੀ ਕਾਲ ਕੀਤਾ ਸੀ, ਤੁਹਾਡਾ ਟਾਈਮ ਨਹੀਂ ਲੱਗਾ। ਪਰਸੋਂ ਵੀ 5-6 ਵਹਿੜਾਂ ਸੀ, ਤੁਸੀਂ ਆਏ ਨਹੀਂ ਜੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ।
ਤੇ ਅੱਜ ਆਪਣੇ ਕੋਲੇ 2 ਵਹਿੜਾਂ ਵਾ, ਇੱਕ ਗੱਭਣ ਆ, ਤਿਆਰ ਹੀ ਆ, 1-2 ਦਿਨ ਕੱਢਦੀ ਆ ਜੀ, ਤੇ ਇੱਕ ਸੂਈ ਸਵਾਈ ਆ ਜੀ, ਉਹ ਪਰਸੋਂ ਦੀ ਸੂਈ ਆ।
ਹਾਂ, ਓਕੇ ਓਕੇ। ਇੱਕ ਸੂਈ ਸਵਾਈ ਤੇ ਪਸ਼ੂ ਸੀਗੇ ਪੰਜ ਸੱਤ, ਬਟ ਸੇਲ ਹੋ ਗਏ।
ਹਾਂਜੀ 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 ਹਾਂਜੀ।
ਠੀਕ ਆ, ਹੁਣ ਫਿਲਹਾਲ ਆਪਣੇ ਕੋਲ ਦੋ ਅਵੇਲੇਬਲ ਨੇ।
ਆਪਣੇ ਕੋਲੇ 2 ਵਹਿੜਾਂ ਜੀ ਆ।
ਠੀਕ ਆ।
ਹਾਂਜੀ
ਤੇ ਅੱਛਾ ਵੀਰ ਸਾਹਿਬ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸੇ ਵੈੜ ਤੋਂ ਕਰਾਂਗੇ ਜਿਹੜੀ ਗੱਭਣ ਆ, ਤੇ ਪੂਰੀ ਡਿਟੇਲ ਆਪਾਂ ਇਹਦੀ ਸਾਂਝੀ ਕਰ ਦਈਏ।
ਹਾਂਜੀ ਹਾਂਜੀ ਸੰਧੂ ਸਾਹਿਬ,
ਇਹ ਅੱਗੇ ਸੂਆ ਕਿੰਨਵਾਂ ਸੂੰਦੀ ਹੈ ਤੇ ਇਹ ਬਰੀਡ ਵਾਈਜ਼ ਵੇਖੀਏ ਤੇ ਕਿਹੜੀ ਬਰੀਡ ਦੇ ਵਿੱਚ ਆ ਜਾਂਦੀ?
ਇਹ HF cross ਦੇ ਵਿੱਚ ਆ, ਸਾਹੀਵਾਲ ਦਾ ਵੀ ਥੋੜਾ ਪੱਖ ਰੱਖਦੀ ਆ ਜੀ, HF cross ਦੇ ਵਿੱਚ ਹੀ ਆ ਜਾਂਦੀ ਆ।
ਓਕੇ,
ਤੇ ਗੱਭਣਿਆ ਪਹਿਲੇ ਨੇ ਜ਼ਿਆਦਾ ਨਹੀਂ ਮੈਂ ਕਹਿੰਦਾ, 25-26 ਲੀਟਰ ਇਹਨੇ ਦੁੱਧ ਦਿੱਤਾ ਜੀ।
ਹਾਂਜੀ,
ਐਵੇਂ ਕਹਿਣ ਨੂੰ ਆਪਾਂ ਜਿੰਨਾ ਚੱਡਾ ਵੇਖ ਕੇ ਤੇ ਭਾਵੇਂ ਕੋਈ 30 ਲੀਟਰ ਆਖਦੇ, ਕੋਈ 32 35 ਆਖਦੇ, ਜਿਹੜਾ ਸਹੀ 25-26 ਲੀਟਰ ਦੁੱਧ ਕੱਢਿਆ ਇਹਨੇ।
ਪਹਿਲੇ ਸੂਏ ਹਨ, ਹੁਣ ਸੈਕੰਡ ਟਾਈਮਰ ਹੈ ਤੇ ਹੋਏ ਤਿਆਰੀ ਤੇ ਪੂਰੀ।
ਹਾਂਜੀ ਹਾਂਜੀ, ਯਾਰ ਕਿ ਦੂਜੇ ਸੂਏ। ਹਾਂਜੀ, ਸੈਕਿੰਡ ਤਿਆਰੀ ਤੇ ਜੀ ਬਿਲਕੁਲ ਓਕੇ ਆ, ਭੂਰ ਨਹੀਂ, ਕੋਈ ਛੱਟਾ ਨਹੀਂ, ਬਿਲਕੁਲ ਚਵਾਈ ਬਰਾਬਰ ਆ ਜੀ।
ਹਾਂ,
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਆ। ਲਓ ਦੋਸਤੋ, HF ਤੇ ਸਾਹੀਵਾਲ ਦਾ ਥੋੜਾ ਬਹੁਤਾ ਕਿਤੇ ਕ੍ਰੋਸ ਹੈਗਾ ਵੈੜ ਦੇ ਵਿੱਚ।
ਬਾਕੀ ਠੰਡੀ ਸੀਲ ਆ, ਜਿਸ ਤਰ੍ਹਾਂ ਕੋਈ ਮਰਜ਼ੀ ਬੱਚਾ ਬੈਠਾ ਰਵੇ, ਠੰਡੀ ਸੀਲ।
ਆਹ ਦੇਖੋ ਜੀ, ਸੋ ਬਿਗ ਅਡਰ ਦੇ ਵਿੱਚ ਆ ਦੋਸਤੋ, ਅਡਰ ਸਾਈਜ਼ ਕਾਫੀ ਵੱਡਾ ਲੇਵਾ, ਠੀਕ ਆ ਜੀ। ਪੰਡਾਂ ਪਾਈ ਖੜੀ ਆ ਕਰਮਾਂ ਵਾਲੀ, ਜਿਵੇਂ ਆਪਾਂ ਕਹਿ ਦਈਏ ਇੱਕ ਪੰਜਾਬੀ ਦੇ ਵਰਡਿੰਗ ਆ, ਪੰਡਾਂ ਪਾਈ ਖੜੀ ਆ ਕਰਮਾਂ ਵਾਲੀ। ਹਵਾਨਾ ਲੇਵਾ ਜਿੰਨਾ ਅੱਗੇ ਓਨਾ ਹੀ ਪਿੱਛੇ, ਠੀਕ ਆ ਜੀ। ਤੇ ਥੱਬਿਆਂ ਦੇ ਥੱਬੇ ਵਾਲੀ ਬੈਠੀ ਆ।
ਬਾਕੀ ਵਿਰਲ ਬੜੇ ਸੰਧੂ ਸਾਹਿਬ।
ਹਾਈਟ ਬੇਸ਼ੱਕ ਦੋਸਤੋ ਵਿਚਲਾ ਮੇਲ ਆ, ਮੀਡੀਅਮ ਹਾਈਟ ਦੇ ਵਿੱਚ ਆ, ਪਰ ਕਰਮਾਂ ਵਾਲੀ ਪਲੀ ਸੰਭੀ ਚੰਗੀ ਆ, ਪੂਰੀ ਨਿੱਗਰ ਆ, ਪੂਰੀ ਨਰੋਈ ਆ, ਠੀਕ ਆ ਜੀ।
ਹਾਂਜੀ
ਚੌੜੇ ਪਿੱਠ ਪੁੜੇ ਦੇ ਵਿੱਚ ਆ। ਸੋ ਫੁੱਟ ਫੁੱਟ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਦੋਸਤੋ, ਫੁੱਟ ਫੁੱਟ ਤੇ ਥਣ ਲੱਗਾ, ਇਹ ਕੋਈ ਕੱਲੀ ਕਹਿਣ ਵਾਲੀ ਗੱਲ ਨਹੀਂ ਗੀ। ਆ ਵੇਖੋ, ਠੀਕ ਆ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਵੇਖੋ। ਸੋ ਕਾਫੀ ਖੂਬਸੂਰਤ ਵੈੜ ਆ, ਜਿਵੇਂ ਵੀਰ ਸਾਹਿਬ ਨੇ ਦੱਸਿਆ ਵੀ ਪਹਿਲੇ ਸੂਏ ਫਸਟ ਲੈਕਟੇਸ਼ਨ ਦੇ ਵਿੱਚ ਦੁੱਧ ਸੋਹਣਾ ਚਵਾਇਆ ਕਰਮ ਵਾਲੀ ਨੇ, ਕੋਈ 24 ਲੀਟਰ, 25-26 ਲੀਟਰ ਪਹਿਲੇ ਸੂਏ ਜਿਹੜਾ ਦੁੱਧ ਭਰਿਆ। ਇਸ ਵਾਰ ਸੈਕਿੰਡ ਟਾਈਮ ਰਾ ਦੂਜਾ ਸੂਆ ਸੂੰਦੀ ਆ ਤੇ ਚੰਗੀ ਉਮੀਦ ਕਰ ਸਕਦੇ ਆ। ਹੈ ਤਿਆਰੀ ਹੈ ਪੂਰੀ, ਆਲਮੋਸਟ ਕੰਪਲੀਟ ਆ ਤਿਆਰੀ। ਅੱਜ ਭਲਕ 2, 4, 5, 7 ਘੰਟੇ ਕਿਸੇ ਟਾਈਮ ਵੀ ਜਿਹੜੀ ਦੋਸਤੋ ਇਹ ਸੂ ਸਕਦੀ ਹੈ, ਠੀਕ ਹੈ ਜੀ। ਹੈ ਤਿਆਰੀ ਆ, ਉਸ ਅਕੋਰਡਿੰਗ ਤੁਸੀਂ ਜਿਹੜੀ ਆਪਦੀ ਬਿਲਕੁਲ ਗੱਲਬਾਤ ਕਰ ਲਿਓ। ਤੇ ਸਾਹਿਬ ਬਾਕੀ ਤਿੱਪਣ ਵੀਰ ਪੂਰੀ ਭਰਾਉਣ ਭਰੂਣ ਚੰਗੀ ਨਿਕਲੀ।
ਬਿਲਕੁਲ ਸੰਧੂ ਸਾਹਿਬ, ਠੰਡੀ ਸੀਲ ਹੈ, ਕੋਈ ਚੱਕਰ ਹੀ ਨਹੀਂ ਆ, ਜਿਸ ਤਰ੍ਹਾਂ ਮਰਜ਼ੀ ਕੋਈ ਬੈਠਾ ਰਵੇ, ਬਿਲਕੁਲ ਠੰਡੀ ਆ, ਤਿੱਪਣ ਦੇ ਵਿੱਚ ਇੱਕ ਨੰਬਰ ਦੀ ਆ ਜੀ।
ਠੀਕ ਹੈ ਜੀ, ਓਕੇ ਜੀ, ਓਕੇ।
ਹਾਂਜੀ, ਬਿਲਕੁਲ ਕੋਈ ਭੂਰ ਨਹੀਂ, ਥਣ ਘੱਟ ਵੱਧ ਨਹੀਂ, ਆਪਣੀ ਤਸੱਲੀ ਕਰ ਲੇ ਕੋਈ ਆਣ ਕੇ ਵੀਰ ਭੈਣ ਭਰਾ।
ਆ ਲਓ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਿਸੇ ਨੇ ਆਨਲਾਈਨ ਵੀ ਮੰਗਾਉਣੀ ਆ, ਉਹ ਮੇਰਾ ਵੀਰ ਭੈਣ ਭਰਾ ਵੀਡੀਓ ਕਾਲ ਕਰਕੇ ਉਹਨੂੰ ਟਿੱਪ ਕੇ ਵਿਖਾ ਦਾਂਗੇ ਜੀ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਥਣ ਲੇਵਾ, ਠੀਕ ਆ, ਤੇ ਟਿੱਪ ਕੇ ਭਰਾ ਕੇ ਵੀਰਾਂ ਦਾ ਵੀ ਆਪਾਂ ਤਸੱਲੀ ਕਰਾ ਦਾਂਗੇ। ਕੋਈ ਵੀਰ ਚਲੋ ਵੀਡੀਓ ਕਾਲ ਕਰਕੇ ਵੀ ਤਸੱਲੀ ਕਰਨੀ ਚਾਹੁੰਦਾ, ਦੂਰ ਨੇੜੇ ਨਹੀਂ ਘਰ ਵਿਜ਼ਿਟ ਕਰ ਸਕਦਾ, ਤੇ ਉਹ ਤੁਸੀਂ ਵੀਡੀਓ ਕਾਲ ਦੀ ਫੈਸਿਲਿਟੀ ਹੈਗੀ ਆ, ਠੀਕ ਆ ਜੀ, ਉਹ ਜਿਹੜਾ ਵੇ ਹੈਗਾ।
ਆਨਲਾਈਨ ਕਿਸੇ ਨੇ ਵੀਰ ਭੈਣ ਭਰਾ ਨੇ ਮੰਗਾਉਣੀ ਆ।
ਅਦਰਵਾਈਜ਼ ਕੋਈ ਵੀਰ ਘਰ ਆ ਕੇ ਆਪਦੀ ਬਿਲਕੁਲ ਤਸੱਲੀ ਆ ਉਹ ਜ਼ਰੂਰ ਯਕੀਨੀ ਬਣਾ ਲਿਓ, ਠੀਕ ਆ। ਬਾਕੀ ਆਹ ਥਣ ਲੇਵੇ ਦੀ ਆ, ਆਹ ਦੇਖੋ ਜੀ।
ਤੁਰਦੀ ਤੇ ਸੰਧੂ ਸਾਹਿਬ ਭਲਵਾਨਾਂ ਵਾਂਗੂ ਆ ਜੀ।
ਆ ਲਓ ਵੀ ਦੋਸਤੋ, ਥੱਬਿਆਂ ਦੇ ਥੱਬੇ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਥੱਬਿਆਂ ਦੇ ਥੱਬੇ ਕਰਮ ਵਾਲੀ ਵਲੀ ਬੈਠੀ ਆ। ਸੋਹਣੀ ਮਿਲਕ ਦੀ ਆਸ ਆਪਾਂ ਕਰ ਸਕਦੇ ਆ, ਜਿਵੇਂ ਹੁਣ ਦੂਜਾ ਸੂਆ ਇਹਨੇ ਸੂਣਾ, ਠੀਕ ਆ, ਉਸ ਅਕੋਰਡਿੰਗ ਆਪਾਂ ਬਿਲਕੁਲ ਝਾਤ ਮਾਰ ਕੇ ਤੇ ਵਧੀਆ ਮਿਲਕ ਚਵਾ ਦੂਗੀ ਇਸ ਵਾਰ ਵੀ, ਠੀਕ ਆ ਜੀ, ਠੀਕ ਆ।
ਬਾਕੀ ਗਰਮੀ ਦੇ ਵਿੱਚ ਸੰਧੂ ਸਾਹਿਬ ਬਹੁਤ ਵਧੀਆ, ਗਰਮੀ ਆਉਣ ਵਾਲੀ ਆ, ਗਰਮੀ ਦੀ ਜਾਨ ਆ ਜੀ ਇਹ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ,
ਐਡੇ ਚੱਡੇ ਨੂੰ ਤਾਂ ਤੁਹਾਡੇ ਸਾਹਮਣੇ ਕੋਈ 34 35 ਲੀਟਰ ਵੀ ਆਖੀ ਜਾਂਦੇ ਵੀਡੀਓ ਦੇ ਵਿੱਚ, ਪਰ ਉਹਨਾਂ ਹੀ ਦੱਸੋ ਜਿੰਨਾ ਸਹੀ ਹੈ, ਸੱਚ ਆ।
ਬਸ ਬਸ ਜੀ। ਹਾਂ ਲਓ ਜੀ। ਅੱਛਾ, ਤਾਂ ਡਾਕਟਰ ਸਾਹਿਬ ਇੱਕ ਫੁਲਕਾਰੀ ਲਾਹ ਕੇ ਵੀ ਇੱਕ ਵਾਰੀ ਤੋੜ ਕੇ ਦਿਖਾ ਦਈਏ, ਕਈ ਵਾਰ ਵੀਰਾਂ ਦੇ ਮਨ ਦੇ ਵਿੱਚ ਕੋਈ ਡਾਊਟ ਨਾ ਹੋਵੇ।
ਹਾਂ ਹਾਂ ਸੰਧੂ ਸਾਹਿਬ ਬਿਲਕੁਲ ਜੀ, ਆ ਲਓ ਜੀ। ਨਹੀਂ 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 ਜੀ, ਲਓ ਜੀ,
ਫੁਲਕਾਰੀ ਇੱਕ ਸ਼ੌਂਕ ਨੂੰ ਪਾਈ ਹੈ ਦੋਸਤੋ, ਕਿਉਂਕਿ ਫੁਲਕਾਰੀ ਵੀ ਬਿਲਕੁਲ ਸਟੈਂਡਰਡ ਦੇ ਕਹਿ ਲਈਏ ਨਾ ਵੀ ਬਿਲਕੁਲ ਕਹਿੰਦੇ ਘਾਉਂਦੇ ਪਸ਼ੂਆਂ ਦੇ ਉੱਤੇ ਪਾਈ ਜਾਂਦੀ ਹੈ, ਠੀਕ ਹੈ ਜੀ।
ਚੰਗੇ ਪਸ਼ੂ ਨੂੰ ਜੀ, ਇਹ ਨਹੀਂ ਵੀ।
ਵੈਸੇ ਪਸ਼ੂ ਤਾਂ ਆਪੋ ਆਪਣੀ ਸਾਰੇ ਜਿਹੜੇ ਦੋਸਤੋ ਹਰ ਕੋਈ ਐਨੀਮਲ ਜਿਹੜਾ ਕਹਿੰਦਾ ਕਹਾਉਂਦਾ ਹੀ ਆ ਆਪਣੇ ਆਪ 'ਚ, ਬਟ ਇਹ ਤੁਸੀਂ ਵੈੜ ਦੇਖ ਰਹੇ ਜੇ, ਠੀਕ ਹੈ ਜੀ, ਸੋਹਣੀ ਮਿਲਕਿੰਗ ਵਾਲੀ ਵੈੜ ਆ।
ਹਾਂਜੀ
ਸੋ 25 ਤੋਂ ਪਲੱਸ ਇਸ ਵਾਰ ਵੀ ਚੰਗੀ ਉਮੀਦ ਕਰ ਸਕਦੇ ਆ, ਜਿਵੇਂ ਪਹਿਲੇ ਸੂਬੇ ਦੱਸ ਹੀ ਦਿੱਤਾ ਤੁਹਾਨੂੰ ਵੀ ਪਹਿਲੇ ਸੂਬੇ ਸੋਹਣਾ ਦੁੱਧ ਭਰਾਇਆ ਤੇ ਹੁਣ ਸੈਕਿੰਡ ਟਾਈਮਰ ਆ। ਬਾਕੀ ਥਣ ਵੰਡ ਵੁੰਡ ਚੰਗੀ ਆ, ਪਹਿਲਾਂ ਜ਼ਿਕਰ ਕਰ ਦਿੱਤਾ, ਹੱਥੀ ਚਵਾਈ ਵਾਲਾ ਥਣ, ਮੁੱਠੀ ਥਣ, ਆਹ ਦੇਖੋ ਜੀ। ਠੀਕ ਹੈ ਜੀ, ਠੀਕ ਹੈ ਵੀਰ ਸਾਹਿਬ, ਮੋੜ ਲਈਏ। ਹਾਂਜੀ, ਠੀਕ ਆ। ਸੋ ਚੰਗੀ ਜੰਮੀ ਪਲੀ ਆ ਦੋਸਤੋ, ਠੀਕ ਆ, ਪੂਰੀ ਰਾਜੀ ਆ, ਨਿੱਗਰ ਆ, ਲੇਵਾ ਵੀ ਪੂਰਾ ਨਿੱਗਰ ਆ। ਨਾਰਮਲ ਦਰਮਿਆਨੀਆਂ ਭਲਾਂ ਭੁਲਾਂ ਜਿਹੜੀਆਂ ਤੁਹਾਨੂੰ ਨਜ਼ਰ ਆਉਂਦੀਆਂ ਹੋਣਗੀਆਂ, ਠੀਕ ਆ ਜੀ। ਸੋ ਲੇਵੇ ਦੇ ਉੱਤੇ ਕਈ ਵਾਰ ਪਸ਼ੂ ਸੂਣ ਦਾ ਬਿਲਕੁਲ ਨੇੜ ਆ, ਕੋਈ 2-4 ਦਿਨਾਂ ਤੱਕ ਨਾਰਮਲ, ਬਿਲਕੁਲ ਨਾਰਮਲ ਹਵਾਨਾ ਲੇਵਾ ਹੋ ਜਾਊਗਾ ਸੂਣ ਤੋਂ ਬਾਅਦ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਸੋਹਣੀ ਵੰਡ, ਸੋਹਣੀ ਬਿੱਥੀ।
ਬਾਕੀ ਤੂਰ ਤੱਕ ਚੱਡਾ ਲੱਗਾ ਜੀ, ਇਹਨੂੰ ਵੇਖ ਸਕਦੇ ਤੁਸੀਂ।
ਆ ਬਿਲਕੁਲ ਅੱਗੇ ਹਵਾਨੇ ਤੋਂ ਦੋਸਤੋ ਬਿਲਕੁਲ ਜੇਕਰ ਆਪਾਂ ਗੱਲ ਕਰੀਏ ਅੱਗੇ, ਠੀਕ ਆ ਜੀ, ਧੁੰਨ ਤੋਂ ਲੈ ਕੇ ਤੇ ਸੂ ਤੱਕ ਜਿਹੜਾ ਬਿਲਕੁਲ ਚੱਡੇ ਦੀ ਬਣਤਰ ਆ, ਇਸ ਤਰ੍ਹਾਂ ਦੀ ਸ਼ੇਪ ਆ।
ਫੁੱਟ ਫੁੱਟ ਦਾ ਫਰਕ ਹੈਗਾ ਥਣਾਂ ਦੇ ਵਿੱਚ ਬਿਲਕੁਲ।
ਬਾਕੀ ਵੈੜ ਪਸੰਦ ਆਊਗੀ, ਠੀਕ ਆ ਜੀ। ਬਾਕੀ ਰੇਟ ਪੁੱਛ ਲੈਂਦੇ ਆ ਤੇ ਸਾਹਿਬ ਕੀ ਡਿਮਾਂਡ ਕਰਦੇ ਆ ਜੀ?
ਸੰਧੂ ਸਾਹਿਬ, ਇਹੋ ਜਿਹੀ ਵੈੜ ਦਾ ਲੋਕੀ ਬਾਹਰ ਲੱਖ ਲੱਖ ਵੀ ਕਰੀ ਜਾਂਦੇ, ਪਰ ਆਪਾਂ ਭਾਅ ਨਾਲ ਲਈ ਤੇ ਭਾਅ ਨਾਲ ਹੀ ਦੇ ਦੇਣੀ ਆ।
ਆ ਬਿਲਕੁਲ।
ਮੁੱਲ ਕਰਨ ਨੂੰ ਭਾਵੇਂ 80 ਕਰ ਲਈਏ ਤੇ 75,000 ਦੀ ਦੇ ਦਾਂਗੇ। ਉਹ 'ਚੋਂ ਵੀ ਸੰਧੂ ਸਾਹਿਬ ਮਾਨ ਤਾਨ ਕਰ ਦਾਂਗੇ ਜੀ।
ਠੀਕ ਆ ਜੀ।
ਕੋਈ ਵੀਰ ਭੈਣ ਭਰਾ ਦੂਰੋਂ ਨੇੜਿਓਂ ਆਉਂਦਾ ਵਾ ਤੇ ਮਾਨ ਤਾਨ ਫੁੱਲ ਕਰਾਂਗੇ।
ਓਕੇ। ਲਓ ਦੋਸਤੋ, 75,000 ਦੀ ਜਿਹੜੀ ਵੀਰਾਂ ਦਾ ਵੀ ਇਹ ਵੈੜ ਦੇਵਾਂਗੇ 75,000 ਦੀ, ਠੀਕ ਆ ਜੀ। ਡਿਮਾਂਡ ਚਾਹੇ ਕੁਝ ਵੀ ਹੋਵੇ, 80 ਹੋਵੇ, 82 ਹੋਵੇ, ਠੀਕ ਆ ਜੀ, 75,000 ਦੀ ਇਹ ਵੈੜ ਮਿਲ ਜੂਗੀ। ਵਿੱਚੋਂ ਛੋਟ ਛੱਪੇ ਮੌਕੇ ਤੇ ਜਿਹੜੇ ਮਾਨਤਾਨ ਉਹ ਜੋ ਵੀ ਬਣਦਾ ਸਰਦਾ ਦੋਸਤੋ, ਛੋਟ ਛੱਪਾ ਹੁੰਦਾ ਰਹਿੰਦਾ ਮੌਕੇ ਤੇ, ਕਿਸੇ ਵੀਰ ਦੇ ਬਿਲਕੁਲ ਘਰ ਆਏ ਦਾ ਮਾਨਤਾਨ ਉਹ ਮੌਕੇ ਤੇ ਹੋ ਜਾਊਗਾ। ਬਾਕੀ ਇਹ ਵੈੜ ਆਪਾਂ ਤੁਹਾਨੂੰ ਪ੍ਰੋਪਰ ਇੱਕ ਦਿਖਾਉਣੀ ਸੀਗੀ, ਸੋ ਜਰੂਰ ਤੁਸੀਂ ਜਿਹੜੀ ਆਣ ਕੇ ਆਪਣੀ ਤਿੱਪ ਕੇ ਤਸੱਲੀ ਕਰ ਸਕਦੇ ਜੀ, ਠੀਕ ਆ। ਓਕੇ ਸਾਹਿਬ, ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵੈੜ ਆ ਗਈ, ਇਹ ਸੂਈ ਹੈ ਜੀ?
ਹਾਂਜੀ ਸੰਧੂ ਸਾਹਿਬ, ਇਹ ਪਰਸੋਂ ਦੀ ਸੂਈ ਆ, ਜੇਰ ਜੂਰ ਦੀ ਆਪਣੇ ਕੋਲੇ ਵੀਡੀਓ ਵੀ ਪਈ, ਪ੍ਰੋਪਰ ਠੰਡੀ ਸੀਲ ਆ।
ਓਕੇ।
ਇਹ ਵਕਤ 13 ਲੀਟਰ ਬੋਲਾ ਤਿਆਰ ਹੈ ਜੀ। ਕੋਈ ਕੰਡਾ ਲੈ ਕੇ ਆ ਜੇ ਤੇ ਕੋਈ ਲੀਟਰ ਮਾਰ, ਲੀਟਰ ਨਾਲ ਤੇ ਆਪਾਂ 14-15 ਲੀਟਰ ਹੀ ਬਣਾ ਦਾਂਗੇ ਜੀ।
ਹਾਂ ਹਾਂ ਹੁਣ 13 ਲੀਟਰ ਜਿਹੜਾ ਬਿਲਕੁਲ ਹਾਜ਼ਰ ਆ।
13 ਲੀਟਰ ਜਿਹੜਾ, ਹਾਂਜੀ ਹਾਜ਼ਰ ਹੈ ਜੀ।
ਅੱਜ ਤੀਜਾ ਹੀ ਦਿਨ ਹੈ, ਬੱਚਾ ਮਗਰ ਹੈ ਨਾ, ਝੁੰਗੀ ਆ, ਠੀਕ ਆ।
ਜ਼ਿਆਦਾ ਨਹੀਂ ਆ ਜੀ ਇੱਧਰ। ਬੱਚਾ ਜੀ।
ਤੇ ਹੈ ਸੈਕਿੰਡ ਟਾਈਮਰ ਹਨਾ?
ਹਾਂਜੀ, ਸੈਕਿੰਡ।
ਲਓ ਦੋਸਤੋ, ਸੈਕਿੰਡ ਟਾਈਮਰ ਆ, ਝੁੰਗੀ ਆ, ਸਿੰਗ ਹੈਗੇ ਨਾਰਮਲ ਬਟ ਹੈ ਪੂਰੀ ਠੰਡੀ ਧੀਰੀ ਆ, ਸੀਲ ਸਲੱਗ। ਤੇ 13 ਕਿਲੋ ਬੌਲੇ ਤੇ ਜਿਹੜੀ ਹੁਣ ਸ਼ੁਰੂਆਤ ਹੋਈ ਆ, ਸਟਾਰਟਿੰਗ ਜਿਹੜੀ ਉਹ 13 ਕਿਲੋ ਬੌਲੇ ਤੇ
ਦੋ ਟਾਈਮ ਕੋਈ ਵੀਰ ਭੈਣ ਭਰਾ ਆਪਣੀ ਤਸੱਲੀ ਕਰੇ, ਤਿੰਨ ਟਾਈਮ ਕਰੇ, ਕੋਈ ਗੱਲ ਹੀ ਨਹੀਂ ਆ ਜੀ।
ਆ ਲੈ।
ਬਾਕੀ ਥਣ ਚੱਡੇ ਦੀ ਬਹੁਤ ਸੋਹਣੀ ਆ ਜੀ।
ਠੀਕ ਹੈ ਜੀ। ਤੋ ਬਿਲਕੁਲ ਜਿਹੜੀ ਦੋਸਤੋ ਥਣ ਥੁਣ ਦੀ ਜੇਕਰ ਆਪਾਂ ਗੱਲ ਕਰ ਲਈਏ, ਲੰਬੇ ਥਣ, ਹੱਥੀ ਚੁਬਾਈ ਵਾਲਾ ਥਣ ਲੱਗਾ ਵੈੜ ਨੂੰ, ਠੀਕ ਆ। ਤੇ ਕ੍ਰੋਸ ਅੰਗ ਦੇ ਵਿੱਚ ਆ, ਜਿਵੇਂ ਅੱਗੇ ਬਿਲਕੁਲ ਸੀਜ਼ਨ ਦੇ ਵਿੱਚ ਹਰ ਇੱਕ ਵੀਰ ਨੇ ਪਸ਼ੂ ਖਰੀਦਣਾ ਤੇ ਕ੍ਰੋਸ ਪਣ ਦੇ ਵਿੱਚ ਆ।
ਚੱਡਾ ਵੀ ਨਾੜਾਂ ਵਾਲਾ ਜੀ ਬਿਲਕੁਲ।
ਕੱਦ ਵੱਡਾ, ਠੀਕ ਆ ਜੀ, ਕੱਦ ਵੱਡਾ, ਬਿਲਕੁਲ ਚੌਰਸ ਲੇਵਾ ਮੁੱਢ ਤੋਂ, ਓਨਾ ਹੀ ਅੱਗੇ ਓਨਾ ਹੀ ਪਿੱਛੇ, ਠੀਕ ਆ ਜੀ। ਸੋ ਅਡਰ ਕੁਆਲਿਟੀ ਚੰਗੀ ਆ, ਚੌਰਸ ਮੁੱਢ ਤੋਂ ਲੇਵਾ ਦੋਸਤੋ, ਸਾਰੇ ਪਾਸਿਓਂ ਤੁਸੀਂ ਦੇਖੋ, ਸੱਜੀ ਖੱਬੀ ਬਹਿਣੀ ਵਾਲੀ ਸਾਈਡ ਹਰ ਪਾਸਿਓਂ ਪ੍ਰੋਪਰ।
ਆਪਾਂ ਧਾਰਾਂ ਮਾਰ ਕੇ ਵੀ ਸੰਧੂ ਸਾਹਿਬ ਵਿਖਾ ਦਾਂਗੇ, ਭਾਵੇਂ ਜੂੜ ਪਾਓ ਨਾ ਪਾਓ, ਬਿਲਕੁਲ ਠੰਡੀ ਸੀਲ ਹੈ ਜੀ। ਕੋਈ ਕਾਹਲੀ ਨਹੀਂ ਪੈਂਦੀ ਬਿਲਕੁਲ ਐ।
ਲੈ ਵੀ, ਠੀਕ ਆ।
ਬਾਕੀ ਸੰਧੂ ਸਾਹਿਬ ਜ਼ਿਆਦਾ ਦੁੱਧ ਨਹੀਂ ਮਿਲਦਾ, 16 ਕੁ ਲੀਟਰ, 15 16, 15 16 ਲੀਟਰ ਚਵਾਈ ਜਾਊਗੀ।
ਠੀਕ ਹੈ ਜੀ। ਲਓ ਦੋਸਤੋ, ਧਾਰਾਂ ਮਾਰ ਕੇ ਬਿਲਕੁਲ ਚਵਾਈ ਵਾਲੀ ਵਹਿੜ ਆ, ਠੀਕ ਆ ਜੀ। ਜਿੱਦਾਂ ਕਿ ਦੁੱਧ ਤੇ ਚੱਲਣ ਡਈ ਆ, ਚਾਹੇ ਬੌਲੇ ਤੇ ਚੱਲਣ ਡਈ ਆ, ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਜ਼ਰੂਰ ਇੱਕ ਵਾਰੀ ਤਸੱਲੀ ਕਰਾ ਦਾਂਗੇ, ਤਾਂ ਜੋ ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ, ਚਾਹੇ ਸੌਦਾ ਕਰਨਾ, ਤੁਹਾਡੇ ਲਈ ਥੋੜਾ ਜਿਹਾ ਈਜ਼ੀ ਰਵੇ, ਠੀਕ ਆ ਜੀ। ਪਸ਼ੂ ਕਿਉਂਕਿ ਚਵਾਈ ਵੇਖੀ ਹੋਵੇ ਤਾਂ ਬਹੁਤੇ ਵੀਰ ਕਈ ਵਾਰ ਆਨਲਾਈਨ ਸੌਦਾ ਕਰਦੇ ਆ, ਉਹਨਾਂ ਵੀਰਾਂ ਲਈ ਆ। ਬਾਕੀ ਜਿਹੜਾ ਕੋਈ ਵੀਰ ਨੇੜੇ ਬੰਨੇ ਦਾ ਵਿਜ਼ਿਟ ਕਰ ਸਕਦਾ, ਤੁਸੀਂ ਉਹ ਭਾਵੇਂ ਇੱਕ ਟਾਈਮ ਭਾਵੇਂ ਦੋ ਟਾਈਮ ਜਿਹੜੀ ਚਵਾਈ ਕਰਕੇ ਤਸੱਲੀ ਕਰੋ, ਠੀਕ ਆ, ਕਿਉਂਕਿ ਬੌਲੇ ਤੇ ਚੱਲਣ ਡਈ ਆ। ਸੋ ਚੋਣ ਚਾਣ ਕਿੱਦਾਂ ਉਹ ਇੱਕ ਵਾਰੀ ਆਪਾਂ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਆ, ਠੀਕ ਆ ਜੀ। ਨਾਲ ਦੀ ਨਾਲ ਹੀ ਰੇਟ ਪੜਤਾ ਵੀ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ। ਤੇ ਸਾਹਿਬ ਇਹਦਾ ਮੁੱਲ ਦੱਸ ਦਈਏ, ਕੀ ਕਰਦੇ ਆ ਵੀਰ?
ਮੁੱਲ ਜੀ 55,000 ਰੁਪਈਆ ਜੀ, ਬਾਕੀ ਮੌਕੇ ਤੇ ਮਾਣ ਤਾਨ ਕਰ ਦਾਂਗੇ ਜੀ।
55 ਚੋਂ?
ਹਾਂਜੀ।
ਕਰ ਦਿਓ ਖੁੱਲਾ ਮਾਨਤਾਨ।
ਹਾਂ, ਖੁੱਲਾ ਹੀ ਕਰਾਂਗੇ ਵੀਰ ਜੀ, ਕੋਈ ਦੂਰੋਂ ਨੇੜਿਓਂ ਵੀਰ ਭੈਣ ਹਾਂ, ਵਿਖਾ ਦਿੰਦੇ,
ਠੀਕ ਆ, ਬੱਚਾ ਲਾ ਦਈਏ ਕੋਈ ਗੱਲ। ਲਓ ਦੋਸਤੋ, 55,000 ਦੇ ਵਿੱਚੋਂ ਛੋੜ ਛੱਪਾ, 55,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ ਇਸ ਸੈਕਿੰਡ ਨੰਬਰ ਵਾਲੀ ਵਹਿੜ ਦੇ, ਠੀਕ ਆ ਜੀ, ਰੇਟ ਦੇ ਵਿੱਚੋਂ। ਆ ਲਓ। ਠੀਕ ਆ। ਅੱਛਾ ਵੀਰ ਸਾਹਿਬ, ਇੱਕ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ।
ਹਾਂਜੀ ਸੰਧੂ ਸਾਹਿਬ, 8437933549, 8437933549 ਜੀ।
ਠੀਕ ਹੈ ਜੀ।
ਤੇ ਪਿੰਡ ਆਪਣਾ ਸਭਰਾ ਵਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਵੈਸੇ ਆਪਣਾ ਫਿਰੋਜ਼ਪੁਰ ਲਾਗੇ ਪੈ ਜਾਂਦਾ ਜੀ, ਹੱਦ ਤੇ ਮਖੂ ਦੀ ਬੈਠੇ ਆ ਜੀ, ਜੇ ਕਿਸੇ ਨੇ ਇਸ ਸਾਈਡ ਤੋਂ ਆਉਣਾ ਫਿਰੋਜ਼ਪੁਰ ਵਾਲੀ ਵੱਲੋਂ।
ਆ ਬਿਲਕੁਲ।
ਹਾਂਜੀ, ਪੱਟੀ ਵਾਲੀ ਸਾਈਡ ਤੋਂ ਸਿੱਧਾ ਸਭਰਾ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਹਾਂਜੀ।
ਲਓ ਦੋਸਤੋ, ਇਹ ਲੋਕੇਸ਼ਨ ਆ, ਇਹ
ਬਾਕੀ ਬੁਰਜ, ਜੇ ਕਿਸੇ ਨੇ ਆਪਣੇ ਸਿੱਧਾ ਵੀ ਘਰੇ ਆਉਣਾ ਵਾ, ਬੁਰਜ ਮਿਲਕ ਫਾਰਮ ਆ ਜੀ, ਆਪਣੇ ਘਰ ਦੀ ਲੋਕੇਸ਼ਨ।
ਲੋਕੇਸ਼ਨ ਬਿਲਕੁਲ।
ਬੁਰਜ ਮਿਲਕ ਫਾਰਮ ਆ। ਹਾਂਜੀ।
ਲਓ ਦੋਸਤੋ, ਇਹ ਲੋਕੇਸ਼ਨ ਵੀ ਹੈਗੀ ਆ, ਠੀਕ ਆ ਜੀ। ਤੇ ਲੋਕੇਸ਼ਨ ਲਾ ਕੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ, ਅਦਰਵਾਈਜ਼ ਨੰਬਰ ਜਿਹੜੇ ਆ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿੰਦੇ ਆ ਓਨਰ ਦੇ। ਨੰਬਰਾਂ ਤੇ ਤੁਸੀਂ ਕਾਲ ਕਰਕੇ ਨੇੜੇ ਤੇੜੇ ਪਿੰਡ ਦੇ ਵਿਜ਼ਿਟ ਕਰੋਗੇ, ਬਿਲਕੁਲ ਸਭਰਾ ਪਿੰਡ ਦੇ ਨੇੜੇ ਤੇੜੇ ਵਿਜ਼ਿਟ ਕਰੋਗੇ ਤੇ ਫੋਨ ਕਾਲ ਕਰਕੇ ਤੁਸੀਂ ਜਿਹੜੀ ਦੋਸਤੋ ਇਸ ਬਿਲਕੁਲ ਲੋਕੇਸ਼ਨ ਤੇ ਆ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।